ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਬਲੌਗ ਕਰਦੇ ਹਾਂ ਜੀ ਸ਼ੁਰੂ। ਅੱਜ ਸਾਡੇ ਯਾਰ ਦਾ ਸੰਦੀਪ ਦਾ ਜਨਮ ਦਿਨ ਆ ਤੇ ਛੋਟੀ ਜਿਹੀ ਪਾਰਟੀ ਰੱਖੀ ਆ, ਉੱਥੇ ਜਾਵਾਂਗੇ। ਤੇ ਸਭ ਤੋਂ ਪਹਿਲਾਂ ਇੱਕ ਦਾੜ੍ਹੀ ਸੈੱਟ ਕਰਾ ਲਈਏ ਤੇ ਕਟਿੰਗ ਕਰਾ ਲਈਏ ਤੇ ਵੀਡੀਓ ਵਿੱਚ ਐਂਡ ਤੱਕ ਬਣੇ ਰਹੋ, ਤੁਹਾਨੂੰ ਬਹੁਤ ਅਹ, ਵਧੀਆ ਲੱਗੂਗੀ। ਆਪਾਂ ਆ ਗਏ ਸੁਨੀਲ ਵੀਰ ਕੋ, ਹੁਣ ਕਰਾਵਾਂਗੇ ਕਟਿੰਗ। ਆਪਾਂ ਕਟਿੰਗ ਕਰਾਈ ਹੈ ਸਿੰਪਲ ਜੀ। ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗਦੀ। ਘਰੇ ਆਂਦੇ ਸਾਰੀ ਮਿਲਿਆ ਸ਼ੇਰਾ। ਆ ਸ਼ੇਰਾ ਦੇਖੋ ਕੀ ਕਰਦਾ, ਨਾਰੀਅਲ ਖਾਂਦਾ ਆ, ਪਤਾ ਨਹੀਂ ਕੀ ਕਰਦਾ ਆ। ਬਹੁਤ ਪਰੇਸ਼ਾਨ ਕਰਦਾ ਇਹ ਇਹ ਵਿਗੜ ਗਿਆ ਬਹੁਤ ਜ਼ਿਆਦਾ। ਦੇਖੋ ਕੀ ਕਰਦਾ, ਲੈ ਨਾ ਸਾਰੀ ਦਿਹਾੜੀ ਇਹਨੂੰ ਇਹੀ ਕੰਮ ਆ ਬਸ। ਬਹੁਤ ਪਰੇਸ਼ਾਨ ਕਰਦਾ ਵਾ। ਹੁਣ ਚੱਕ ਕੇ ਲਿਆਇਆ ਆਈਸਕ੍ਰੀਮ, ਪਤਾ ਨਹੀਂ ਆਈਸਕ੍ਰੀਮ ਨੂੰ ਖਾਂਦਾ ਆ ਕਿ ਪੀਂਦਾ ਆ, ਬਹੁਤ ਪਰੇਸ਼ਾਨ ਕਰਦਾ ਹੈ। ਆ ਦੇਖੋ, ਆ ਮੂੰਹ ਦੇਖੋ ਇਹਦਾ, ਲੈ। ਇਹਨੂੰ ਤਾਂ ਕੁਝ ਬੋਲ ਵੀ ਨਹੀਂ ਸਕਦੇ, ਜੇ ਇਹਨੂੰ ਬੋਲੋ ਤਾਂ ਸਾਡਾ ਮੂੰਹ ਲਬੇੜ ਦਿੰਦਾ। ਹਾਂਜੀ, ਰੈਡੀ ਹੋ ਗਏ ਆ ਜੀ ਸਾਰੇ ਜਣੇ ਤੇ ਸੰਦੀਪ ਵੀਰੇ ਦੀ ਹੋ ਰਹੀ ਵੇਟ, ਵੱਡੇ ਬੁਆਏ ਦੀ। ਲੇਟ ਹੀ ਆਊਗਾ ਅੱਜ ਕਿਉਂਕਿ ਸਪੈਸ਼ਲ ਡੇ ਆ ਉਹਦਾ। ਤੇ ਰਾਜੂ ਵੀਰ ਜੀ ਵੀ ਹੋ ਗਏ ਟਾਈਮ ਨਾਲ ਰੈਡੀ ਅੱਜ ਤੇ ਗੱਗੂ ਵੀਰ ਸਾਡਾ ਤੇ ਸਾਡਾ ਕੈਮਰੇ ਪਿੱਛੇ ਮੋਹਿਤ। ਮੋਹਿਤ ਬੰਦਾ ਸਾਡਾ ਬੜਾ ਖਤਰਨਾਕ ਆ ਤੇ ਬਸ ਉਹਦੀ ਵੇਟ ਕਰ ਰਹੇ ਆ, ਆਂਦਾ ਦਸ ਮਿੰਟ ਤੱਕ ਵੱਡੇ ਬੁਆਏ। ਕੋਈ ਨਹੀਂ, ਦੇਖ ਕੇ ਵੀ ਕੰਟੀਨਿਊ ਕਰਦੇ ਅੱਗੇ ਵੀਡੀਓ। ਆਹ ਦੇਖੋ ਕਾਲੀ ਘੋੜੀ ਕਿੱਦਾਂ ਦੀ ਲੱਗਦੀ ਅੱਜ, ਪੂਰੀ ਲਿਸ਼ਕਾਂ ਮਾਰਦੀ। ਰਿਮ ਦੇਖੋ ਤੁਸੀਂ। ਰਾਜੂ ਵੀਰ ਵੀ ਪੂਰੇ ਨਜ਼ਾਰੇ ਲੈਂਦਾ ਚਲਾਉਂਦਾ ਇਹਨੂੰ ਨਾ। ਚੱਕੋ, ਵੱਡੇ ਬੁਆਏ ਆ ਗਿਆ। ਵਿੱਕੀ ਭਰਾ ਸਾਡਾ ਇਟਲੀ ਵਾਲਾ ਵੀ ਨਾਲ ਹੀ ਆ। ਚੱਕੋ, ਦੇਖੋ ਰੌਣਕਾਂ ਮੂੰਹ ਤੇ ਭਰਾ ਦੇ। ਹਾਂਜੀ ਸਰ, ਵੱਡੇ ਬੁਆਏ ਕਿੱਦਾਂ, ਠੀਕ ਹੋ?
ਬਹੁਤ ਵਧੀਆ ਭਾਈ, ਤੁਸੀਂ
ਆ ਵਿੱਕੀ ਭਰਾ ਸਾਡਾ ਇਟਲੀ ਵਾਲਾ। ਕਿੱਦਾਂ ਜੀ? ਠੀਕ ਆ ਜੀ, ਠੀਕ ਆ। ਉਹ ਸਾਡਾ ਮੋਹਿਤ ਜਿਹੜਾ ਕੈਮਰੇ ਪਿੱਛੇ ਸੀ। ਗੱਗੂ ਵੀਰਾ ਤੁਸੀਂ ਦੇਖ ਹੀ ਲਿਆ। ਆ ਸਾਡੀ ਐਟਮ ਤੁਹਾਨੂੰ ਪਤਾ ਹੀ ਹੈ ਕਿੰਨੀ ਖਤਰਨਾਕ ਆ, ਦੰਦ ਕੱਢਦੀ ਰਹਿੰਦੀ ਸਾਰੀ ਦਿਹਾੜੀ।
ਹੂੰ।
ਹਾਂਜੀ, ਹੁਣ ਵੱਡੇ ਬੁਆਏ ਆ ਗਿਆ ਸਾਡਾ ਤੇ ਹੁਣ ਅਸੀਂ ਚੱਲਦੇ ਆਂ ਫਨ ਸ਼ਨ ਕਰਨ ਤੇ ਤੁਹਾਨੂੰ ਵੀ ਦਿਖਾਣੇ ਆ। ਬਹੁਤ ਇੰਟਰਸਟਿੰਗ ਹੋਊਗੀ ਵੀਡੀਓ, ਪੂਰੀ ਵੀਡੀਓ ਤੱਕ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਲੈਨੇ ਆ ਰਾਸਤੇ ਦੇ ਵਿੱਚੋਂ ਕੇਕ ਤੇ ਕੱਟਦੇ ਆ ਭਰਾ ਦਾ ਅੱਜ ਕੇਕ ਅਸੀਂ ਰਲ ਕੇ ਸਾਰੇ ਜਣੇ। ਬਣ ਗਿਆ। ਅੱਛਾ, ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੀਆਂ ਮੈਂ ਕਿਹਾ ਉਹ ਹੱਟਾਂ ਦੇਖ ਕੇ ਆਏ, ਉਹ ਇੰਨੀ ਘੈਂਟ ਲੋਕੇਸ਼ਨ ਆ ਭਾਈ। ਤੁਸੀਂ ਇਹ ਦੇਖ ਲਓ, ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਸਾਰੇ ਲੁਧਿਆਣੇ ਵਿੱਚ ਆਲਮੋਸਟ ਘੁੰਮੇ ਆ, ਵਧੀਆ ਵਧੀਆ ਰੈਸਟੋਰੈਂਟਾਂ ਤੇ ਬੈਠੇ ਆ, ਹਨਾ ਗੱਗੂ?
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਪੂਰੇ ਲੁਧਿਆਣੇ ਦੇ ਵਿੱਚ ਸਭ ਤੋਂ ਬੈਸਟ ਹੋਣੀ ਆ ਇਹ, ਮੈਨੂੰ ਲੱਗਦਾ ਆਪਣੇ
ਉਹ ਯਾਰ ਓਪਨ ਦੇ ਵਿੱਚ ਆ ਨਾ, ਨਾਲੇ ਸੀਨ ਪੂਰਾ ਓਪਨ ਦੇ ਵਿੱਚ ਆ।
ਭਾਜੀ ਹਰੇਕ ਹੱਟ ਦੇ ਵਿੱਚ ਏਸੀ ਲੱਗਿਆ ਹੋਇਆ ਤੇ ਹੱਟ ਸਾਰੀ ਸਾਰੀ ਹੱਟ ਇਹ, ਉਹਦੀ ਕਾਨਿਆਂ ਦੀ ਆ ਤੇ ਗ੍ਰੀਨਰੀ ਇੰਨੀ ਆ ਨਾ ਹਰੇਕ।
ਗ੍ਰੀਨਰੀ।
ਹੁਣ ਚੱਲੇ ਆਪਾਂ ਕੇਕ ਲੈਣ, ਦੇਖਦੇ ਹਾਂ ਕਿਹੜਾ ਕੇਕ ਪਸੰਦ ਆਉਂਦਾ। ਲਵਾਂਗੇ ਤਾਂ ਵੈਸੇ ਨਾਰਮਲ ਜਿਹਾ ਹੀ ਕੋਈ।
ਯਾਰ ਵੀਰੇ, ਕੇਕ ਦੇ ਦਿਓ ਯਾਰ ਅੱਧਾ ਕਿਲੋ। ਇੱਧਰ ਬ੍ਰਦਰ, ਆ ਕੇਕ ਦਿਓ ਅੱਧਾ ਕਿਲੋ। ਕਿਹੜੇ ਵਾਲਾ? ਆ ਲਈਏ ਵੀਰੇ ਆਹੀ ਦੇ ਦਿਓ। ਤੇ ਉਹ ਲਿਖ ਦਿਓ ਯਾਰ ਸੰਦੀਪ ਵੀਰਾ। ਹਾਂਜੀ, ਆਪਾਂ ਲੈ ਲਿਆ ਕੇਕ ਸੰਦੀਪ ਵੀਰੇ ਲਈ। ਹਾਂਜੀ, ਅਸੀਂ ਆ ਗਏ ਹਾਂ ਜੀ ਲੋਕੇਸ਼ਨ ਤੇ, ਤੇ ਤੁਸੀਂ ਦੇਖਿਓ ਅੰਦਰ ਬਹੁਤ ਸੋਹਣੀ ਲੋਕੇਸ਼ਨ ਆ, ਤੁਹਾਨੂੰ ਦਿਖਾਣੇ ਆਜੋ। ਹਾਂਜੀ, ਲੋਕੇਸ਼ਨ ਦੇਖੋ ਕਿੰਨੀ ਸੋਹਣੀ, ਆਜੋ।
ਮੇਰੀ ਲੈ ਲਈ, ਮੈਂ ਦੱਸਾਂ।
ਹਾਂਜੀ, ਕੋਈ ਤਾਂ ਬਣਾਈ। ਆਹ ਦੇਖੋ ਤੁਸੀਂ ਨਜ਼ਾਰੇ। ਤੇ ਮੈਨੂੰ ਲਿਆਵੇ ਏਸੀ ਲਾ ਦੇ ਯਾਰ। Happy birthday sir, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Happy birthday to you Sandeep ਵੀਰੇ, ਹੈਪੀ ਬਰਥਡੇ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਰ ਜਨਮ ਦਿਨ ਦੀਆਂ, ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ। ਤੁਸੀਂ ਵੀ ਖਵਾਓ ਭਰਾ ਨੂੰ।
ਲਓ ਜੀ ਭਾਈ।
ਇੱਕ। ਅੱਛਾ, ਆਪਣੇ ਨੋਨ ਵੈਜ ਸਾਰੇ ਖਾਂਦੇ ਆ ਨਾ?
ਬਿਲਕੁਲ।
ਸਾਰੇ ਖਾਂਦੇ ਸਾਰੇ।
ਤੇ ਗੱਗੂ ਵੀਰਾ, ਤੁਸੀਂ ਤੁਸੀਂ ਵੈਜ ਖਾਓਗੇ ਨਾ? ਪਨੀਰ, ਰਾਜੂ ਵੀਰੇ ਲਈ ਪਨੀਰ ਮੰਗਾ ਲੈਂਦੇ ਆ। ਤੇ ਰੋਟੀਆਂ ਕਿੰਨੀਆਂ ਲਵਾ ਲਈਏ? ਵੀਹ ਕੁ ਰੋਟੀਆਂ ਬਹੁਤ ਆਪਾਂ ਨੂੰ ਹਨਾ।
ਬੜੀਆਂ
ਚਲੋ, ਹੋਰ ਕੁਝ ਬਿਰਿਆਨੀ ਵਗੈਰਾ ਕੁਝ?
ਨਾ ਨਾ, ਬਸ।
ਰੈੱਡ ਬੁੱਲ ਤਾਂ ਨਹੀਂ ਪੀਣੀ ਕਿਸੇ ਨੇ?
ਇਹ ਬਾਹਰ।
Red Bull, Coke?
Juice ਪੀ ਲਾਂਗੇ।
Red Bull ਪੀ ਲੈਂਦੇ ਆ।
ਜੂਸ ਪੀ ਲਿਓ, ਜੂਸ ਪੀ ਲਿਓ, ਜੂਸ ਪੀ ਲਿਓ।
ਚੱਲ ਜੂਸ ਪੀ ਲਿਓ, ਮੈਂ ਰੈੱਡ ਬੁੱਲ ਪੀ ਲੂੰਗਾ।
ਚਲੋ ਠੀਕ।
ਉਹ ਰੋਕ ਦੋ, ਉਹ ਆਉਂਦਾ ਬਾਹਰੋਂ।
ਤੇ ਚਲੋ
ਬਸ ਕਰਦੇ।
ਯਾਰ, ਇੱਕ ਅਫਗਾਨੀ ਚਿਕਨ ਲਿਆ ਹਾਫ, ਇੱਕ ਤੰਦੂਰੀ ਚਿਕਨ ਹਾਫ ਲਿਆ, ਇੱਕ ਪਨੀਰ ਟਿੱਕਾ ਲਿਆ ਤੇ ਇੱਕ ਕੋਕ ਲਿਆ। ਮੇਰਾ ਭਰਾ ਜਲਦੀ ਲਿਆਈ ਥੋੜਾ ਜਿਹਾ, ਠੀਕ ਆ?
ਠੀਕ ਹੈ ਜੀ।
ਲੋ ਵੀ, ਆਰਡਰ ਗਿਆ ਆਪਣਾ ਆ ਅਫਗਾਨੀ ਚਿਕਨ।
ਬਸ ਦੋ ਮਿੰਟ ਚ ਆ ਗਿਆ, ਹੋ ਗਈ।
ਕਰਕੇ ਦੱਸ ਦੇ ਇਹਨਾਂ ਦਾ ਕਿੱਦਾਂ ਦਾ ਵਾ।
ਟੁੱਟ ਜੂਗਾ ਨਾ। ਹੂੰ ਵਾਕਈ ਬਹੁਤ ਘੈਂਟ ਆ। ਲੋਕੇਸ਼ਨ ਵੀ ਨਵੀਂ ਆ, ਕੰਮ ਵੀ ਨਵਾਂ, ਚਿਕਨ ਬਹੁਤ ਘੈਂਟ ਆ, ਫੂਡ ਬਹੁਤ ਵਧੀਆ ਹੈ ਇਹਨਾਂ ਦਾ। ਇਹ ਆ ਗਿਆ ਆਪਣਾ, ਇਹ ਕਿਹੜਾ ਚਿਕਨ ਆ?
ਇਹ ਆਪਣਾ ਪਨੀਰ ਟਿੱਕਾ ਹੈਗਾ ਜੀ।
ਅੱਛਾ, ਇਹ ਆਪਣਾ ਆ ਗਿਆ ਪਨੀਰ ਟਿੱਕਾ।
ਇਹ ਪਨੀਰ ਟਿੱਕਾ ਫਿਰ ਰੱਖ ਦੇ ਇੱਥੇ। ਹਾਂ।
ਇਹ ਆ ਗਿਆ ਆਪਣਾ ਅਫਗਾਨੀ ਚਿਕਨ।
ਅਫਗਾਨੀ।
ਯਾਰ ਗੋਲਡਨ ਜੀ ਗਰਮੀ ਆਈ ਆ, ਕੋਈ ਵਧੀਆ ਚੀਜ਼ ਹੋਣੀ ਮੈਨੂੰ ਲੱਗਦਾ।
ਇਸ ਤਰ੍ਹਾਂ।
ਇਹ ਆਪਣਾ ਆ ਗਿਆ ਬਟਰ ਚਿਕਨ।
ਹਾਂਜੀ।
ਤੇ ਚਪਾਤੀਆਂ।
ਬਾਹਰ ਗ੍ਰਾਈਂਡਰ ਦੇ ਲਾ
ਉਹ ਸਾਡਾ ਉਹ ਕਿੱਥੇ ਆ?
ਹੈਂ? ਚਪਾਤੀ।
ਲਾ ਦੇ ਯਾਰ।
ਨਾ ਮੈਂ ਵੀ ਉਹ ਵੱਡਾ ਖਾਣਾ। ਰਹਿਣ ਦੇ।
ਬਟਰ ਲਾਇਆ ਬਟਰ?
ਸਿੰਪਲ ਲਾ ਦੇ।
ਚੈੱਕ ਕਰੋ ਭਾਈ ਬਟਰ ਚਿਕਨ ਦਾ।
ਬਿਲਕੁਲ ਸਹੀ ਹੈ।
ਸਾਡਾ ਪਨੀਰ
ਐਂਡ
ਸਾਡਾ ਪਨੀਰ
ਬਹੁਤ ਘੈਂਟ ਆ ਬਟਰ ਚਿਕਨ। ਤੁਹਾਡਾ ਪਨੀਰ ਘੈਂਟ ਆ। ਠੀਕ ਆ, ਤੁਸੀਂ ਨੌਨ ਵੈਜ ਨਹੀਂ ਖਾਂਦੇ, ਵਧੀਆ ਗੱਲ ਆ।
ਤੁਸੀਂ ਟਰਾਈ ਵੀ ਨਹੀਂ ਕੀਤਾ ਕਦੇ?
ਰਾਜੂ, ਫੂਡ ਕਿੱਦਾਂ ਘੈਂਟ ਆ?
ਮੈਂ ਕਹਿੰਦਾ ਫੂਡ ਦਾ ਪੈਣ ਬੰਬ ਆ ਬੰਬ। ਤੈਨੂੰ ਕਹਿੰਦੇ ਆਪਣੇ ਲੋਕਲ ਚੱਲ ਵਧੀਆ ਖੁੱਲ ਗਿਆ ਬਸਤੀ ਚੌਂਕ ਦੇ ਵਿੱਚ ਲੁਧਿਆਣੇ, ਠੀਕ ਆ ਨਾ?
ਸਹੀ ਆ, ਬਹੁਤ-
ਜਿਹਨੇ ਵੀ ਆਣਾ ਇੱਥੇ ਹੀ ਆਵੇ, ਬਹੁਤ ਟੌਪ ਹੈ ਕਿ ਨਹੀਂ ਭਾਜੀ, ਸੰਦੀਪ ਭਾਜੀ?
ਸਹੀ ਹੈ, ਬਹੁਤ
ਮੈਂ ਕਹਿੰਦਾ ਪਨੀਰ ਟਿੱਕਾ ਦਾ ਇੰਨਾ ਕੁ ਐਂਡ ਆ ਨਾ, ਓਏ ਹੋਏ ਹੋਏ, ਬੰਦਾ ਖਾ ਕੇ ਨਜ਼ਾਰਾ। ਜਿਹੜੇ ਮੇਰੇ ਵੀਰ ਨੇ ਆਣਾ ਇੱਥੇ ਹੀ ਆਵੇ।
ਜਿਹੜਾ ਲੋਕਲ ਆ ਉਹ ਇੱਥੇ ਆਵੇ।
ਹਾਂ, ਜਿਹੜਾ ਲੋਕਲ ਆ ਮੇਰਾ ਭਰਾ ਇੱਥੇ ਵਿਜ਼ਿਟ ਜ਼ਰੂਰ ਕਰੋ।
Location ਦੱਸ ਦਿਓ।
ਜਿਹਨੂੰ ਲੋਕੇਸ਼ਨ ਚਾਹੀਦੀ ਆ ਸਾਨੂੰ ਮੈਸੇਜ ਕਰ।
ਹਾਂਜੀ, ਮੈਂ ਸਾਰੀ YouTube family ਨੂੰ ਨਾ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਨਵਾਂ ਨਵਾਂ ਬਲੌਗ ਬਣਾਉਣ ਲੱਗਾ, ਸ਼ੋਰਟ ਪਾਉਣ ਲੱਗਾ ਨਾ, ਮੈਨੂੰ ਆਵੇ ਕਿ ਯਾਰ ਮੈਂ ਪੋਲੀਟੀਕਲ ਲਾਈਨ ਦੇ ਵਿੱਚ ਵੀ ਬਹੁਤ ਟਾਈਮ ਖਰਾਬ ਕੀਤਾ ਹਨਾ, ਤੇ ਆਪਣੇ ਯਾਰਾਂ ਦੋਸਤਾਂ ਨਾਲ ਅਹ ਵੈਸੇ ਵੀ ਯੂਥ 'ਚ ਵੀ ਬਹੁਤ ਪਰਮਾਤਮਾ ਦੀ ਕਿਰਪਾ ਆ ਤੇ ਆਪਣਾ ਵਧੀਆ ਰਿਸਪੌਂਸ ਆ, ਵਧੀਆ ਯਾਰ ਦੋਸਤ ਭਰਾ ਪਿਆਰ ਕਰਦੇ ਆ। ਤੇ ਜਦੋਂ ਮੈਂ ਬਲੌਗ ਬਣਾਉਣ ਲੱਗਾ, ਮੇਰੀ ਫੈਮਿਲੀ ਨੇ, ਮੇਰੇ ਦੋਸਤ ਜਿਹੜੇ ਖਾਸ ਨੇ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਇਹ ਵਧੀਆ ਗੱਲ ਆ। ਤੇ ਮੈਂ ਨਾ ਇੱਕ ਗੱਲ ਸੋਚਦਾ ਸੀ, ਮੈਂ ਕਿਹਾ ਯਾਰ ਵੀ ਅੱਗੇ ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਆ, ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਦਾ ਤਾਂ ਇਹੀ ਜਰੀਆ ਆ ਵੀ ਐਕਟਿਵ ਰਹਿਣਾ ਚਾਹੀਦਾ। ਤੇ ਫਿਰ ਮੈਂ ਸਲਾਹ ਕੀਤੀ ਆਪਣੇ ਦੋ ਤਿੰਨ ਯਾਰਾਂ ਦੋਸਤਾਂ ਨਾਲ ਤੇ ਆਪਣੀ ਫੈਮਿਲੀ ਨਾਲ ਵੀ ਕੀ ਕਰਨਾ ਚਾਹੀਦਾ ਨਾ, ਚਲੋ ਆਪਾਂ ਬਲੌਗ ਬਣਾਉਣੇ ਸ਼ੁਰੂ ਕਰਤੇ। ਤੇ ਪਰ ਮੈਨੂੰ ਜਿਹੜਾ ਰਿਸਪੌਂਸ ਸੀ, ਜਿੱਦਾਂ ਮੈਨੂੰ ਲੱਗਦਾ ਸੀ ਆਪਣੇ ਆਪ ਨੂੰ ਕਿ ਯਾਰ ਮੇਰੇ ਯਾਰ ਦੋਸਤ ਮੇਰੇ ਤੇ ਹੱਸਣਗੇ, ਕਿ ਮੇਰੇ ਲੋਕ ਮੈਨੂੰ ਕਹਿਣਗੇ ਆਂਢ ਗੁਆਂਢ ਦੇ ਵੀ ਯਾਰ ਇਹ ਕਿਹੜੇ ਚੱਕਰਾਂ 'ਚ ਪੈ ਗਿਆ, ਇਹਦਾ ਉੱਦਾਂ ਵਧੀਆ ਸਿਸਟਮ ਬਣਿਆ, ਪ੍ਰਮਾਤਮਾ ਨੇ ਇਹਦਾ ਵਧੀਆ ਅਹ, ਨਾਮ ਬਣਾਇਆ ਪੋਲੀਟੀਕਲ ਲਾਈਨ 'ਚ ਵੀ, ਐਮਐਲਏ ਸਾਹਿਬ ਨਾਲ ਜਾਂ ਵੱਡੇ ਵੱਡੇ ਲੀਡਰ ਨਾਲ ਇਹਦੀ ਵਧੀਆ ਸੈਟਿੰਗ ਆ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਉਹ ਸਾਰਾ ਕੁਝ ਉਲਟ ਹੋਇਆ। ਉਹ ਗੱਲਾਂ ਬਾਅਦ ਦੀਆਂ, ਪਰ ਇੱਕ ਗੱਲ ਆ, ਮੇਰੇ ਦੋਸਤ, ਮੇਰੇ ਭਰਾ, ਮੇਰੇ ਯਾਰ ਬੈਠੇ ਆ ਜਿਹੜੇ ਖਾਸ ਨੇ, ਇਹਨਾਂ ਨੇ ਮੇਰਾ ਸਾਥ ਦਿੱਤਾ। ਮੈਂ ਸੋਚਿਆ ਸੀ ਮੈਂ ਬਲੌਗ ਬਣਾਉਣੇ ਸ਼ੁਰੂ ਕਰੂੰਗਾ, ਇਹ ਮੇਰੇ ਤੇ ਹੱਸਣਗੇ, ਪਰ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਸਗੋਂ ਇਹਨਾਂ ਨੇ ਮੇਰੀਆਂ ਕਮੀਆਂ ਕੱਢੀਆਂ ਵੀ ਜਦੋਂ ਤੂੰ ਕੱਲ ਬਲੌਗ ਪਾਇਆ, ਉਹਦੇ ਵਿੱਚ ਤੇਰੀ ਗੱਡੀ 'ਚ ਏਸੀ ਚੱਲ ਰਹੀ, ਬਲੋਅਰ ਪੱਖਾ ਚੱਲਦਾ, ਇਹਨੂੰ ਬੰਦ ਕਰ ਤੇ ਸਪੀਕਰ ਲੈ ਕੇ ਆ ਫੋਟੋਂ ਵਧੀਆ।
ਇਹਨਾਂ ਨੇ ਮੇਰਾ ਸਾਥ ਦਿੱਤਾ। ਜੇ ਅੱਜ ਮੈਂ ਬਲੌਗ ਬਣਾ ਰਿਹਾ, ਹੁਣ ਵੀ ਬੈਠਾ, ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ ਚੀਜ਼ ਇਦਾਂ ਕਰ, ਇਹ ਚੀਜ਼ ਇਦਾਂ ਕਰ। ਇਦਾਂ ਦੇ ਯਾਰ ਸਗੇ ਭਰਾਵਾਂ ਨਾਲੋਂ ਵੱਧ ਨਹੀਂ ਹੁੰਦੇ ਤੇ ਪ੍ਰਮਾਤਮਾ ਇਦਾਂ ਦੇ ਯਾਰ ਸਭ ਨੂੰ ਦੇਵੇ। ਤੇ ਤੁਸੀਂ ਵੀ YouTube family, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਆਪਣੇ ਭਰਾ ਨੂੰ ਪਿਆਰ ਦੇ ਰਹੇ ਹੋ ਤੇ ਬਹੁਤ ਘੱਟ ਸਮੇਂ 'ਚ ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ ਵੀਡੀਓ ਤੇ। ਤੁਹਾਨੂੰ ਮੈਂ ਆਪਣੇ ਯਾਰਾਂ ਦੋਸਤਾਂ ਦਾ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਮੇਰਾ ਸਾਥ ਦਿੰਦੇ ਆ, ਤੇ ਪ੍ਰਮਾਤਮਾ ਇਹੋ ਜਿਹੇ ਯਾਰ ਸਭ ਨੂੰ ਦੇਵੇ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਸੰਦੀਪ ਭਾਈ ਦਾ ਅੱਜ ਜਨਮ ਦਿਨ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ, ਤੇ ਭਰਾ ਸਾਡਾ, ਪ੍ਰਮਾਤਮਾ ਇਹਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਇਹੋ ਜਿਹੇ ਯਾਰ ਪ੍ਰਮਾਤਮਾ।
ਮੈਂ ਕ੍ਰੈਡਿਟ ਕਾਰਡ ਦੇ
ਹਾਂਜੀ, ਇੱਕ ਨਾ ਜ਼ਰੂਰੀ ਗੱਲ ਕਰਨੀ ਸੀ ਵੀ ਸਾਡੇ ਕਿਸੇ ਵੀ ਯਾਰ ਦੋਸਤ ਦਾ, ਭਰਾਵਾਂ ਦਾ ਜਨਮ ਦਿਨ ਹੁੰਦਾ ਸੀ ਨਾ, ਸੀਕ੍ਰੇਟ ਰੱਖਦੇ ਆ। ਸੰਦੀਪ ਭਾਈ ਨੂੰ ਥੋੜਾ ਥੋੜਾ ਸ਼ੱਕ ਤਾਂ ਸੀਗਾ, ਇਹ ਸੰਦੀਪ ਭਾਈ ਸਾਡਾ ਵੱਡੇ ਬੁਆਏ, ਇਹਨਾਂ ਨੂੰ ਥੋੜਾ ਥੋੜਾ ਸ਼ੱਕ ਸੀਗਾ ਕਿ ਮੇਰਾ ਜਨਮ ਦਿਨ ਮਨਾਉਗੇ, ਪਰ ਮੈਂ ਇਹਨਾਂ ਨੂੰ ਤਰੀਕੇ ਨਾਲ ਇਸ ਨਾਲ ਬੁਲਾਇਆ ਘਰੋਂ ਵੀ ਨਹੀਂ ਤੁਸੀਂ ਆਓ, ਅੱਜ ਅਸੀਂ ਕੋਈ ਛੋਟਾ ਮੋਟਾ ਪਾਰਟੀ ਆ, ਕਿਤੇ ਜਾਣਾ ਆ। ਤੇ ਭਾਜੀ ਨੂੰ ਪਤਾ ਨਹੀਂ ਸੀ। ਜਦੋਂ ਭਾਜੀ ਨੂੰ ਸ਼ੋਰ ਹੋ ਗਿਆ ਵੀ ਇਹਨਾਂ ਨੇ ਕੇਕ ਖਰੀਦਿਆ, ਮੇਰਾ ਜਨਮ ਦਿਨ ਮਨਾਉਗੇ, ਤੇ ਬੜਾ ਭਾਜੀ ਖੁਸ਼ ਹੋਇਆ, ਇਮੋਸ਼ਨਲ ਵੀ ਹੋਇਆ ਵੀ ਯਾਰ ਬੜੇ ਮੇਰੇ ਹਨਾ ਭਰਾ ਆ, ਪਿਆਰ ਕਰਦੇ ਆ, ਤੇ ਪ੍ਰਮਾਤਮਾ ਸਭ ਨੂੰ ਇਦਾਂ ਦੇ ਭਰਾ ਦੇਣ। ਪਰ ਅਸੀਂ ਕੁਝ ਜ਼ਿਆਦਾ ਨਹੀਂ ਕੀਤਾ, ਭਾਜੀ ਵੀ ਸਾਡੇ ਵਾਰੀ ਇਦਾਂ ਹੀ ਕਰਦਾ, ਤੇ ਜ- ਜੇ ਸਾਡਾ ਕੋਈ ਬਰਥਡੇ ਹੁੰਦਾ ਤੇ ਇਹ ਵੀ ਇਦਾਂ ਹੀ ਕਹਿ ਦਿੰਦਾ ਵੀ ਅਸੀਂ ਕੋਈ ਕੰਮ ਜਾਣਾ ਤੇ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਘਰੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਜੇ ਵੀਡੀਓ ਵਿੱਚ ਕਿਸੇ ਵੀ ਰੀਜਨ ਕਰਕੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।